ਤਾਂ ਗੱਲ ਕਰਾਂਗੇ ਪੰਜਾਬੀ ਅਦਾਕਾਰ ਤੇ ਕਲਾਕਾਰ ਰਾਜਵੀਰ ਜਵੰਦੇ ਦੀ, ਜਿਹੜਾ ਭਿਆਨਕ ਹਾਦਸੇ ਦਾ ਸ਼ਿਕਾਰ ਹੋਇਆ, ਜਿਸ ਤੋਂ ਬਾਅਦ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਜੇਰੇ ਇਲਾਜ ਦੇ ਵਿੱਚ ਹੈ। ਲੱਖਾਂ ਲੋਕ, ਕੀ ਛੋਟਾ ਕੀ ਵੱਡਾ, ਉਸ ਦੀ ਤੰਦਰੁਸਤੀ ਲਈ ਅਰਦਾਸਾਂ ਕਰ ਰਹੇ ਨੇ। ਦਵਾਈ ਤੇ ਅਰਦਾਸਾਂ ਦੋਨੋਂ ਉਸ ਦੀ ਸਿਹਤ ਲਈ ਜ਼ਰੂਰੀ ਨੇ ਤੇ ਲੋਕ ਕਰ ਵੀ ਰਹੇ ਨੇ। ਡਾਕਟਰ ਆਪਣਾ ਫਰਜ਼ ਨਿਭਾ ਰਹੇ ਆ ਤੇ ਲੋਕ ਆਪਣੀਆਂ ਅਰਦਾਸਾਂ ਕਰ ਰਹੇ ਆ। ਤਾਂ ਰਾਜਵੀਰ ਜਵੰਦਾ, ਆਪਾਂ ਜਿਵੇਂ ਸਾਰੇ ਜਾਣਦੇ ਆ, ਇਹਨਾਂ ਦੀ ਫੈਮਿਲੀ ਪੰਜਾਬ ਪੁਲਿਸ ਦੇ ਵਿੱਚ ਸੀ। ਰਾਜਵੀਰ ਜਵੰਦੇ ਨੂੰ ਵੀ ਉਹਨਾਂ ਨੇ ਕਿਹਾ ਕਿ ਤੂੰ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋ, ਸਰਕਾਰੀ ਨੌਕਰੀ ਕਰ, ਆ ਗੀਤਾਂ ਸੰਗੀਤਾਂ ਵਿੱਚ ਕੁਝ ਨਹੀਂ ਰੱਖਿਆ। ਪਰ ਰਾਜਵੀਰ ਜਵੰਦੇ ਨੂੰ ਜਿਹੜਾ ਸ਼ੌਂਕ ਸੀਗਾ, ਉਹਦਾ ਸੁਪਨਾ ਸੀ ਕਿ ਮੈਂ ਸੌਂਗ ਗਾਵਾਂ, ਮੈਂ ਕਲਾਕਾਰ ਬਣਾ। ਉਹਨੇ ਨੌਕਰੀ ਦੇ ਨਾਲ ਨਾਲ ਇਹ ਸਭ ਕੁਝ ਜਾਰੀ ਰੱਖਿਆ। ਪਰ ਫਿਰ ਪਿੱਛੇ ਜੇ ਉਸਨੇ ਪੰਜਾਬ ਪੁਲਿਸ ਦੀ ਨੌਕਰੀ ਛੱਡਤੀ। ਇਹਦਾ ਵੀ ਇੱਕ ਕਾਰਨ ਸੀ ਜਿਹੜਾ ਉਹਨਾਂ ਦੇ ਮਾਮਾ ਜੀ ਵੱਲੋਂ ਮੀਡੀਆ ਦੇ ਵਿੱਚ ਆ ਕੇ ਦੱਸਿਆ ਗਿਆ, ਕਿਉਂਕਿ ਨੌਕਰੀ ਦੇ ਨਾਲ ਨਾਲ ਰਾਜਵੀਰ ਜਵੰਦਾ ਅਖਾੜੇ ਲਾਉਂਦਾ ਸੀ ਵਿਆਹਾਂ ਦੇ ਵਿੱਚ, ਪਰ ਜਿਹੜੇ ਵੱਡੇ ਅਫਸਰ ਸੀਗੇ ਉਹ ਉਸ ਤੇ ਦਬਾਅ ਪਾ ਦਿੰਦੇ ਸੀ ਕਿ ਸਾਡੇ ਰਿਸ਼ਤੇਦਾਰੀ ਦੇ ਵਿੱਚ ਵਿਆਹ ਹੈ, ਉੱਥੇ ਅਖਾੜਾ ਲਾ। ਰਾਜਵੀਰ ਜਵੰਦੇ ਨੂੰ ਅਖਾੜਾ ਲਾਉਣਾ ਪੈਂਦਾ ਸੀ, ਪਰ ਉਹਨੇ ਉਹਦੀ ਬਣਦੀ ਮਿਹਨਤ ਵੀ ਨਹੀਂ ਦਿੱਤੀ ਜਾਂਦੀ ਸੀ, ਕਿਉਂਕਿ ਵੱਡੇ ਅਫਸਰ ਸੀਗੇ, ਕਿਤੇ ਨਾ ਕਿਤੇ ਰਾਜਵੀਰ ਜਵੰਦੇ ਤੇ ਦਬਾਅ ਪੈ ਜਾਂਦਾ ਸੀ ਅਤੇ ਨਾਲ ਜੋ ਹੋਰ ਪ੍ਰੋਗਰਾਮ ਆਏ ਹੁੰਦੇ ਸੀ ਉਹਨਾਂ ਦਾ ਵੀ ਨੁਕਸਾਨ ਹੋ ਜਾਂਦਾ ਸੀ। ਤਾਂ ਇਸ ਕਰਕੇ ਰਾਜਵੀਰ ਜਵੰਦੇ ਨੇ ਪੰਜਾਬ ਪੁਲਿਸ ਦੀ ਨੌਕਰੀ ਛੱਡਤੀ ਤੇ ਇਸ ਦਬਾਅ ਹੇਠੋਂ ਨਿਕਲ ਗਿਆ, ਤੇ ਜਿਸ ਤੋਂ ਬਾਅਦ ਆਪਣੇ ਲਗਾਤਾਰ ਉਹ ਅਖਾੜੇ ਲਾਉਂਦਾ ਰਿਹਾ। ਪਰ ਬਾਈਕ ਰਾਈਡਿੰਗ ਦੌਰਾਨ ਇੱਕ ਇਹ ਹਾਦਸਾ ਜਿਹੜਾ ਹੋ ਜਾਂਦਾ ਹੈ, ਅਵਾਰਾ ਪਸ਼ੂ ਦੋ ਭਿੜਦੇ ਭਿੜਦੇ ਅੱਗੇ ਆ ਜਾਂਦੇ ਹੈ, ਜਿਹਦੇ ਵਿੱਚ ਰਾਜਵੀਰ ਜਵੰਦੇ ਦੀ ਟੱਕਰ ਹੋ ਜਾਂਦੀ ਹੈ। ਇਸ ਤੋਂ ਬਾਅਦ ਗੱਡੀ ਵਿੱਚ ਵੀ ਦੱਸਿਆ ਜਾਂਦਾ ਕਿ ਉਹ ਵੱਜਦਾ। ਤਾਂ ਹੁਣ ਜੇਰੇ ਇਲਾਜ ਦੇ ਵਿੱਚ ਮੋਹਾਲੀ ਫੋਰਟਿਸ ਹਸਪਤਾਲ ਦੇ ਵਿੱਚ ਰਾਜਵੀਰ ਜਵੰਦਾ ਆਪਣਾ ਇਲਾਜ ਕਰਵਾ ਰਿਹਾ ਹੈ। ਲੱਖਾਂ ਲੋਕ ਉਸ ਲਈ ਅਰਦਾਸਾਂ ਕਰ ਰਹੇ ਹੈ, ਕਿ ਵੱਡਾ ਕੀ ਛੋਟਾ, ਇੱਥੋਂ ਤੱਕ ਕਿ ਰਾਜਨੀਤਿਕ ਲੋਕ ਵੀ ਅਰਦਾਸ ਕਰ ਰਹੇ ਹੈ। ਹਸਪਤਾਲ ਜਾ ਕੇ ਕਿਸੇ ਗੱਲ ਦੀ ਕੋਈ ਕਮੀ ਪੇਸ਼ੀ ਨਾ ਆਵੇ, ਹਸਪਤਾਲ ਦੇ ਵਿੱਚ ਉਸ ਦਾ ਪਤਾ ਲੈਣ ਜਾ ਰਹੇ ਹੈ। ਤਾਂ ਅਸੀਂ ਵੀ ਕਾਮਨਾ ਕਰਦੇ ਹਾਂ ਪਰਮਾਤਮਾ ਜਲਦੀ ਇਸ ਕਲਾਕਾਰ ਤੇ, ਇਸ ਇਨਸਾਨ ਤੇ, ਜਿਹਨੇ ਸੱਚੀ ਸੁੱਚੀ ਕਲਾਕਾਰੀ ਰੱਖੀ ਹੈ, ਬੇਦਾਗ ਇਨਸਾਨ ਹੈ, ਕਦੇ ਕਿਸੇ ਕੰਟਰੋਵਰਸੀ ਦੇ ਵਿੱਚ ਨਹੀਂ ਆਇਆ, ਆਪਣੀ ਲਾਈਫ ਇੰਜੋਏ ਕਰਦਾ ਹੈ, ਗੁਪਤ ਦਾਨ ਦੇਣ ਦੇ ਵਿੱਚ ਸਭ ਤੋਂ ਮੋਹਰੀ ਹੈ। ਤਾਂ ਪਰਮਾਤਮਾ ਜਲਦੀ ਇਹਨੂੰ ਠੀਕ ਕਰੇ ਤੇ ਆਪਣੇ ਪਰਿਵਾਰ ਦੇ ਵਿੱਚ ਵਾਪਸ ਆਵੇ ਤੇ ਫਿਰ ਇਸੇ ਤਰ੍ਹਾਂ ਹੀ ਪੰਜਾਬੀ ਮਾਂ ਬੋਲੀ ਦੀ ਸੇਵਾ ਕਰੇ, ਇਸੇ ਤਰ੍ਹਾਂ ਹੀ ਸੋਸ਼ਲ ਮੀਡੀਆ ਤੇ ਸ਼ੁਗਲੇ ਕਰੇ, ਲੋਕਾਂ ਨੂੰ ਹਸਾਵੇ ਤੇ ਲੋਕ ਇਸ ਉੱਚੇ ਲੰਬੇ ਗੱਭਰੂ ਨੂੰ ਫਿਰ ਤੋਂ ਗਾਉਂਦਾ ਦੇਖਣ।